ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਆਪਕੇ ਦੁਆਰ ਜਿਹੜਾ ਤੁਸੀਂ ਕੈਂਪ ਦੀ ਜਿਹੜੀ ਮੁਹਿੰਮ ਚਲਾ ਰਹੇ ਹੈ ਜੀ, ਇਹਦਾ ਜਿਹੜਾ ਕੀ ਮੁੱਖ ਜਿਹੜਾ ਇਹਦਾ ਏਜੰਡਾ ਵਾ, ਕੀ ਲੋਕਾਂ ਦਾ ਇਹਦਾ ਫਾਇਦਾ ਉਹਦੇ ਬਾਰੇ?
ਪੰਜਾਬ ਸਰਕਾਰ ਦਾ ਬੜਾ ਵੱਡਾ ਉਪਰਾਲਾ ਹੈਗਾ। ਇਹਦੇ ਵਿੱਚ ਸਰਕਾਰ ਦੀ ਮਨਸ਼ਾ ਇਹ ਹੈਗੀ ਕਿ ਜਿੰਨੇ ਵੀ ਸਾਡੇ ਅ, ਅ, ਪਿੰਡਾਂ ਦੇ ਵਿੱਚ ਰਹਿਣ ਵਾਲੇ ਹੈਗੇ ਨੇ, ਅ, ਲੋਕ ਹੈਗੇ ਨੇ, ਉਹਨਾਂ ਨੂੰ ਇੱਕ ਤਰ੍ਹਾਂ ਦਾ ਅ, ਸਹੂਲਤ ਦੇਣੀ ਹੈਗੀ ਕਿ ਬਜਾਏ ਕਿ ਉਹ ਸਾਡੇ ਦਫ਼ਤਰਾਂ ਦੇ ਵਿੱਚ ਆਉਣ, ਜਿਹੜੇ ਜਿੰਨੇ ਵੀ ਸਰਕਾਰੀ ਅ, ਅਫਸਰ ਹੈਗੇ ਨੇ, ਜਿੰਨੇ ਡਿਪਾਰਟਮੈਂਟਸ ਹੈਗੇ ਨੇ, ਉਹ ਵੱਖ-ਵੱਖ ਸਮੇਂ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਅਸੀਂ ਜਿਹੜੀ ਵੀ ਉਹਨਾਂ ਦੇ ਮੁਸ਼ਕਲਾਂ ਹੈਗੀਆਂ, ਕੋਈ ਸਰਟੀਫਿਕੇਟ ਬਣਨ ਵਾਲੇ ਨੇ, ਕੋਈ ਦਰਖਾਸਤਾਂ ਹੈਗੀਆਂ ਨੇ, ਕਿਸੇ ਵੀ ਕਿਸਮ ਦਾ ਕੰਮ ਹੈਗਾ, ਅਸੀਂ ਉਹਨਾਂ ਦੇ ਪਿੰਡ ਜਾ ਕੇ ਲਈਏ ਔਰ ਉਹਦਾ ਫਿਰ ਕੰਮ ਕਰਨ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਰਿਸਪਾਂਸ ਜਿਹੜਾ ਹੈਗਾ ਉਹਨਾਂ ਨੂੰ ਅ, ਅ, ਕੰਮ ਕਰਾ ਕੇ ਦੱਸੀਏ, ਤਾਂ ਜੋ ਜਿਹੜਾ ਸਾਡੀ ਅ, ਦੂਰੀ ਹੈਗੀ ਹੈ ਪ੍ਰਸ਼ਾਸਨ ਨਾਲ, ਉਹ ਦੂਰ ਕੀਤੀ ਜਾ ਸਕੇ।
ਕਿਹੜੇ ਕਿਹੜੇ ਸਾਰੇ ਇੱਥੇ ਡਿਪਾਰਟਮੈਂਟ ਜਿਹੜਾ ਇੱਥੇ ਬਣਾਇਆ ਗਿਆ, ਜਿਹਦੀਆਂ ਡਿਊਟੀਆਂ ਲੱਗੀਆਂ, ਤੇ ਕਿੰਨੇ ਕੁ ਲੋਕਾਂ ਦੇ ਜਿਹੜੇ ਇੱਥੇ ਇਸ ਟਾਈਮ ਤੁਹਾਡੇ ਕੋਲ ਲੋਕ ਜਿਹੜੀਆਂ ਮੁਸ਼ਕਲਾਂ ਲੈ ਕੇ ਪਹੁੰਚਦੇ, ਐਪਲੀਕੇਸ਼ਨ ਤੁਹਾਡੇ ਕਿੰਨੇ ਤੱਕ ਜਿਹੜੇ ਇਹਨਾਂ ਦਾ ਹੱਲ ਕੀਤਾ ਜਾਊਗਾ?
ਇਹਦੇ ਵਿੱਚ ਇਸ ਤਰ੍ਹਾਂ ਕਿ ਸੱਤ ਅੱਠ ਦਰਖਾਸਤਾਂ ਹੁਣ ਸਾਡੇ ਕੋਲ ਆਈਆਂ ਹੈਗੀਆਂ, ਉਹ ਅਸੀਂ ਜਿਹੜੀ ਕੰਸਰਨ ਡਿਪਾਰਟਮੈਂਟ ਕੋਈ ਰੂਰਲ ਡਿਵੈਲਪਮੈਂਟ ਨਾਲ ਰਿਲੇਟਡ ਹੈਗੀਆਂ ਜਾਂ ਹੋਰ ਰੈੱਡ ਕਰਾਸ ਨਾਲ ਹੈਗੀਆਂ ਕਿਸੇ ਕਿਸਮ ਦੀ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਕੰਸਰਨ ਡਿਪਾਰਟਮੈਂਟ ਨੂੰ ਅਸੀਂ ਉਹਨਾਂ ਕੋਲ ਅ, ਭੇਜ ਕੇ ਰਿਪੋਰਟਸ ਲਵਾਂਗੇ ਔਰ ਜਿਹੜਾ ਕੰਮ ਹੋਣ ਵਾਲਾ ਉਹਦੇ ਅਕੋਰਡਿੰਗਲੀ ਉਹਨਾਂ ਨੂੰ ਕਨਵੇ ਕਰਾਂਗੇ। ਔਰ ਬਾਕੀ ਜਿਹੜੀ ਡਿਪਾਰਟਮੈਂਟ ਵੱਖਰੇ ਵੱਖਰੇ ਹੈਗੇ ਨੇ, ਉਹ ਆਪਣੀਆਂ ਅ, ਦਰਖਾਸਤਾਂ ਜਾਂ ਉਹਨਾਂ ਦੇ ਸਰਟੀਫਿਕੇਟ ਹੈਗੇ, ਉਹ ਸਾਰੇ ਇਕੱਠੇ ਕਰ ਰਹੇ ਨੇ, ਜਿਹੜਾ ਕਿ ਕੈਂਪ ਖਤਮ ਹੋਣ ਤੋਂ ਬਾਅਦ ਕੰਪਾਈਲ ਕਰਕੇ ਤੁਹਾਨੂੰ ਅਸੀਂ ਰਿਪੋਰਟ ਜਿਹੜੀ ਉਹਦੀ ਦੇ ਦਾਂਗੇ।
ਤੇ ਜਿਹੜੇ ਬੇਨਤੀ ਪੱਤਰ ਆਏ, ਇਹ ਕਿੰਨੇ ਟਾਈਮ ਵਿੱਚ ਸਾਰਿਆਂ ਦੇ ਕੰਮ ਹੋਏ, ਜਿੰਨੇ ਵੀ ਬੇਨਤੀ ਪੱਤਰ?
ਸਾਡੀ ਕੋਸ਼ਿਸ਼ ਹੈ ਕਿ ਦਸ ਦਿਨ ਦੇ ਅੰਦਰ ਅੰਦਰ ਜੋ ਵੀ ਉਹਦਾ ਕੰਮ ਹੋਣ ਵਾਲਾ ਹੈਗਾ ਕਰਵਾ ਕੇ ਕਰ ਦਈਏ। ਪਰ ਜਿੱਥੇ ਤੁਹਾਡਾ ਕਿਤੇ ਕੋਈ ਫੰਡਸ ਦੀ ਲੋੜ ਪਏਗੀ, ਜਿੱਦਾਂ ਹੁਣ ਇੱਥੇ ਸਾਡੇ ਖਾਲੜੇ ਹੀ ਕੋਈ ਪਾਣੀ ਦੀ ਪ੍ਰੋਬਲਮ ਹੈਗੀ ਹੈ, ਉਹਦੀ ਬਕਾਇਦਾ ਅਸੀਂ ਰਿਪੋਰਟ ਬਣਾ ਕੇ ਔਰ ਉਹਦਾ ਇੱਕ ਖਾਕਾ ਤਿਆਰ ਕਰਕੇ ਵੀ ਕਿਸ ਹਿਸਾਬ ਨਾਲ ਪਾਣੀ ਪਾਣੀ ਜਿਹੜਾ ਹੈਗਾ ਕਿੱਦਾਂ ਛੱਪੜ ਲਿਜਾਣਾ ਹੈ, ਕੋਈ ਨਾਲੀਆਂ ਬਣਾਉਣੀਆਂ ਹੈਗੀਆਂ ਸਾਨੂੰ ਜਾਂ ਕੋਈ ਸੀਵਰੇਜ ਦੀ ਹੈਗੀ ਹੈ, ਉਹਨੂੰ ਹੋ ਸਕਦਾ ਥੋੜ੍ਹਾ ਸਮਾਂ ਲੱਗ ਜਾਏ। ਔਰ ਫੰਡਸ ਕਿੱਦਾਂ ਕਰਨੇ ਨੇ, ਮੈਨੇਜ ਕਰਨੇ ਨੇ, ਕੋਈ ਫਾਈਨੈਂਸ ਕਮਿਸ਼ਨ ਤੋਂ ਹੈ ਜਾਂ ਸਰਕਾਰ ਕੋਲ ਗ੍ਰਾਂਟ ਲੈਣੀ ਹੈ, ਉਹ ਸਾਰਾ ਡੀ ਸਾਹਿਬ ਦੇ ਨੋਟਿਸ ਲਿਆ ਕੇ ਉਹਦੇ ਮੁਤਾਬਕ ਅਸੀਂ ਜਿਹੜੀ ਉਹਨੂੰ ਥੋੜ੍ਹਾ ਸਮਾਂ ਲੱਗ ਸਕਦਾ, ਲੇਕਿਨ ਕਾਰਵਾਈ ਜ਼ਰੂਰ ਹੋਏਗੀ।
ਇਹ ਸਰ ਰੂਟੀਨ ਦੇ ਵਿੱਚ ਅੱਗੇ ਵੀ ਕੈਂਪ ਲੱਗਣਗੇ ਕੋਈ? ਇਹਦਾ ਕੋਈ ਟਾਈਮ ਫਿਕਸ ਹੈਗਾ ਜਾਂ ਇਹ ਜਦੋਂ ਪਿੱਛੋਂ ਹਦਾਇਤ ਹੁੰਦੀ ਉਦੋਂ ਦੇ ਕੈਂਪ?
ਇਹਦਾ ਇਸ ਤਰ੍ਹਾਂ ਮੰਗਲਵਾਰ ਤੇ ਵੀਰਵਾਰ ਅ, ਸਾਡੇ ਜ਼ਿਲ੍ਹੇ 'ਚ ਕੈਂਪ ਲੱਗ ਰਹੇ ਨੇ ਔਰ ਇਸੇ ਤਰ੍ਹਾਂ ਹੀ ਜਿਹੜੇ ਹੈ ਅਲੱਗ-ਅਲੱਗ ਸਬ ਡਿਵੀਜ਼ਨ ਦੇ ਕੈਂਪ ਲੱਗਦੇ ਰਹਿਣਗੇ।
ਸਰ, ਇੱਕ ਸਵਾਲ ਹੈ ਕਿ ਜਿਸ ਤਰ੍ਹਾਂ ਭਿੱਖੀਵਿੰਡ ਬੀਡੀਪੀਓ ਸਾਹਿਬ ਕਹਿੰਦੇ ਆ ਕਿ ਕਾਫੀ ਸਮੇਂ ਤੋਂ, ਕੱਲ ਦੋ ਵੀਡੀਓ ਵੀ ਵਾਇਰਲ ਹੋਈਆਂ, ਉੱਥੇ ਕਾਫੀ ਦਿਨਾਂ ਤੋਂ ਗੈਰ ਹਾਜ਼ਰ ਜਿਹੜਾ ਮਜ਼ਦੂਰ ਆ ਰਿਹਾ ਕਿ ਇੱਥੇ ਵੀ ਸਾਡੇ ਕੋਲ ਕੰਮ ਨਹੀਂ ਹੋਇਆ। ਇਸ ਬਾਰੇ ਉਹਨਾਂ ਵੀ ਜਾਂਦੇ, ਉਹਨਾਂ ਤੋਂ ਸਵਾਲ ਇਹੀ ਹੋਣਾ ਕਿ ਉਹ ਮੀਟਿੰਗਾਂ ਕਰ ਰਹੇ ਆ ਜਾਂ ਇੱਥੇ ਕੋਈ ਮੁਸ਼ਕਲ ਆ ਰਹੀ ਹੈ, ਉੱਥੇ ਕੋਈ ਵੀ ਡਿਪਾਰਟਮੈਂਟ ਦਾ ਜਿਹੜਾ ਨਰੇਗਾ ਦਾ ਕੰਮ ਨਹੀਂ ਹੋ ਰਿਹਾ।
ਇਸ ਬਾਰੇ ਇਸ ਬਾਰੇ ਅਸੀਂ ਚੈੱਕ ਕਰਵਾਵਾਂਗੇ, ਜੇ ਕੋਈ ਇਹੋ ਜਿਹੀ ਪੋਜੀਸ਼ਨ ਆਪਣਾ ਹੈਗੀ, ਪ੍ਰੋਬਲਮ ਹੈਗੀ ਹੈ, ਤੇ ਉਹ ਅਸੀਂ ਚੈੱਕ ਕਰਵਾ ਲਾਂਗੇ।
ਹਾਂਜੀ ਸਰ ਜੀ, ਕੀ ਨਾਮ ਜੀ?
ਮੇਰਾ ਨਾਮ ਜੀ ਗੁਰਜੀਤ ਸਿੰਘ।
ਇਹ ਅੱਜ ਖਾਲੜਾ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ ਸਰਕਾਰ ਵੱਲੋਂ, ਇਹ ਕਾਹਦੇ ਸੰਬੰਧ 'ਚ ਲਗਾਇਆ ਗਿਆ ਕੈਂਪ ਤੇ ਕਿਹੜੇ ਕਿਹੜੇ ਅਫਸਰ ਇੱਥੇ ਆਏ ਆ, ਕਿਹੜੇ ਅਫਸਰ?
ਇਹ ਜੀ ਇੱਕ ਬਾਰਡਰ ਬੈਲਟ ਨੂੰ ਜਿਹੜੀ ਕਿ ਗਵਰਨਮੈਂਟ ਵੱਲੋਂ ਬਹੁਤ ਵਧੀਆ ਸਹੂਲਤ ਦਿੱਤੀ ਗਈ ਆ। ਇੱਕ ਸਰਕਾਰ ਦੀ ਮੁਹਿੰਮ ਚੱਲ ਰਹੀ ਆ ਕਿ ਸਰਕਾਰ ਆਪਕੇ ਦੁਆਰ, ਤੇ ਉਸ ਤਹਿਤ ਜਿਹੜਾ ਕਿ ਕੈਂਪ ਜਿਹੜਾ ਪਿੰਡ ਖਾਲੜਾ ਦੇ ਵਿੱਚ ਰੈਸਟ ਹਾਊਸ ਦੇ ਵਿੱਚ ਲਗਾਇਆ ਗਿਆ ਵਾ, ਤੇ ਇਹਦੇ ਵਿੱਚ ਕੋਈ ਪੱਚੀ ਤੋਂ ਤੀਹ ਜਿਹੜੇ ਕਿ ਅਲ- ਅਲੱਗ-ਅਲੱਗ ਵਿਭਾਗ ਦੇ ਜਿਹੜੇ ਨੁਮਾਇੰਦੇ ਆ, ਉਹ ਇੱਥੇ ਆਏ ਹੋਏ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਤੇ ਉਹਨਾਂ ਨੂੰ ਮੌਕੇ ਤੇ ਹੱਲ ਕਰਨ ਵਾਸਤੇ।
ਇਹ ਕੈਂਪ ਦਾ ਬੈਨੀਫਿਟ ਕੀ ਆ? ਜਿਹੜੀਆਂ ਸਰਕਾਰ ਵੱਲੋਂ ਦਫ਼ਤਰ ਬਣਾਇਆ ਗਿਆ ਆ, ਉੱਥੇ ਵੀ ਜਿਹੜਾ ਸਾਰਾ ਆਪਣਾ ਕੋਈ ਸਮਾਨ ਬੰਦਾ ਚੁੱਕ ਕੇ ਇੱਥੇ ਕੰਮ ਕਰਦੇ ਆ, ਉੱਥੇ ਵੀ ਹੋ ਸਕਦਾ ਇਹਨਾਂ ਦਾ ਕੰਮ। ਇਹਦੇ ਵਿੱਚ ਕੀ ਜ਼ਿਆਦਾ ਬੈਨੀਫਿਟ ਹੈ ਕੈਂਪ ਦੇ?
ਇਹ ਬੈਨੀਫਿਟ ਇਹ ਦਿੱਤਾ ਗਿਆ ਜੀ, ਕੁਝ ਪਿੰਡਾਂ ਪਿੰਡ ਲੈਵਲ ਤੇ ਜਿਵੇਂ ਕਿ ਇੱਕ ਅਨਐਜੂਕੇਟਡ, ਜਿਨ੍ਹਾਂ ਨੂੰ ਆਪਾਂ ਅਨਪੜ੍ਹ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਕੁਝ ਗਰੀਬ ਤਬਕਾ ਉਹ ਹੈਗਾ ਵਾ ਜਿਹੜਾ ਦਫ਼ਤਰਾਂ ਦੇ ਵਿੱਚ ਨਹੀਂ ਜਾ ਸਕਦਾ, ਤੋ ਇਸ ਕਰਕੇ ਉਹਨਾਂ ਨੇ ਇੱਕ ਮੁਹਿੰਮ ਤਹਿਤ ਟਾਈਮ ਦਿੱਤਾ ਗਿਆ ਵਾ। ਦਫ਼ਤਰ ਦਾ ਜਿੰਨਾ ਵੀ ਕੋਈ ਕਰਮਚਾਰੀ ਨੇ, ਉਹਨਾਂ ਨੂੰ ਮੌਕਾ ਦਾ- ਦਿੱਤਾ ਗਿਆ ਵਾ ਵੀ ਲੋਕਾਂ ਨੂੰ ਉਹਨਾਂ ਦੀਆਂ ਨੇੜੇ ਹੋ ਕੇ ਮੁਸ਼ਕਲਾਂ ਸੁਣੀਆਂ ਜਾਣ ਤੇ ਉਹਨਾਂ ਨੂੰ ਲਾਭ ਦਿੱਤਾ ਜਾਵੇ।
ਇੱਥੇ ਕਿਹੜੇ ਕਿਹੜੇ, ਜਿਸ ਤਰ੍ਹਾਂ ਕੋਈ ਬਿਜਲੀ ਵਿਭਾਗ ਦੇ ਬੈਠੇ ਅਫਸਰ ਆ, ਬਿੱਲ ਵਾਲੇ ਆ ਰਹੇ ਆ, ਖਾਸ ਕਰਕੇ ਜ਼ਿਆਦਾਤਰ ਲੋਕ ਜਿਨ੍ਹਾਂ ਦੀ ਕਣਕ ਕੱਟੀ ਗਈ ਆ ਜਾਂ ਉਹ ਜਿਹੜੀ ਕਣਕ ਦੀਆਂ ਸਾਈਡਾਂ ਵਾ, ਉਹ ਤਾਂ ਕਾਫੀ ਲੰਮੇ ਸਮੇਂ ਤੋਂ ਬੰਦ ਆ, ਤੇ ਇੱਥੇ ਜਿਹੜੀ ਫਾਰਮ ਜਿਹੜੇ ਸਾਰੇ ਭਰੇ ਜਾ ਰਹੇ ਆ।
ਜੀ ਜੀ। ਉਹ ਜੀ ਉਹਦੇ ਵਾਸਤੇ ਵੀ ਇੱਕ ਗਵਰਨਮੈਂਟ ਤੋਂ ਮੰਗ ਰੱਖੀ ਗਈ ਆ, ਤੇ ਲੋਕ ਜਿਨ੍ਹਾਂ ਦੀ ਕਣਕ ਨਹੀਂ ਲੱਗੀ, ਅਸੀਂ ਮੰਗ ਰੱਖੀ ਆ ਵੀ ਉਹਦੀ ਵੈਰੀਫਿਕੇਸ਼ਨ ਹੋਵੇ ਤੇ ਵੈਰੀਫਿਕੇਸ਼ਨ ਦੇ ਵੇ- ਅਧੀਨ ਉਹਨੂੰ ਚੈੱਕ ਕੀਤਾ ਜਾਵੇ, ਜਿਹੜਾ ਲਾਭਪਾਤਰੀ ਹੈਗਾ ਵਾ, ਜਿਹੜਾ ਬਿਲਕੁਲ ਜਾਇਜ਼ ਆ, ਉਹਦੀ ਕਣਕ ਲੱਗੀ ਜਾਵੇ ਤੇ ਜਿਨ੍ਹਾਂ ਦੇ ਕੋਈ ਨਜਾਇਜ਼ ਕਾਰਡ ਬਣੇ ਆ, ਉਹ ਕੱਟੇ ਜਾਣ। ਪਰ ਹੁਣ ਮਹਿਕਮੇ ਵੱਲੋਂ ਇੱਕ ਆਪਣੀ ਜਿਹੜੀ ਟੀਮ ਬਿਠਾਈ ਗਈ ਆ, ਉਹ ਟੀਮ ਸਾਰਿਆਂ ਤੋਂ ਪ੍ਰੂਫ ਲੈ ਰਹੀ ਆ। ਉਹ ਕਹਿ ਰਹੇ ਆ ਕਿ ਅਸੀਂ ਵੈਰੀਫਿਕੇਸ਼ਨ ਕਰਾਂਗੇ ਤੇ ਇਹਦਾ ਜਲਦ ਤੋਂ ਜਲਦ ਹੱਲ ਕਰਾਂਗੇ।